ਸਵੇਰ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਨਸ਼ੇ ਦੇ ਖਾਤਰ ਪੁੱਤ ਦੇ ਵੱਲੋਂ ਮਾਂ ਦੀ ਕੁੱਟਮਾਰ ਕੀਤੀ, ਪੈਸੇ ਦੇਣ ਤੋਂ ਮਨਾ ਕੀਤਾ ਤਾਂ ਪੁੱਤ ਨੇ ਬਜ਼ੁਰਗ ਮਾਤਾ ਦੀ ਕੁੱਟਮਾਰ ਕੀਤੀ। ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਬਜ਼ੁਰਗ ਮਹਿਲਾ ਵੱਲੋਂ ਖੁਦ ਬਿਆਨ ਦਿੱਤਾ ਗਿਆ ਕਿ ਉਸ ਦਾ ਪੁੱਤ ਨਸ਼ਾ ਨਹੀਂ ਕਰਦਾ, ਨਾ ਹੀ ਪੁੱਤ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ, ਸਗੋਂ ਖੁਦ ਡਿੱਗ ਗਈ ਸੀ ਤਾਂ ਕਰਕੇ ਉਸ ਨੂੰ ਸੱਟਾਂ ਲੱਗੀਆਂ ਨੇ। ਹਾਲਾਂਕਿ ਮਹਿਲਾ ਕਮਿਸ਼ਨ ਨੇ ਵੀ ਇਸ ਮਾਮਲੇ ਵਿੱਚ ਨੋਟਿਸ ਲਿਆ ਸੀ, ਕਾਰਵਾਈ ਦੇ ਆਦੇਸ਼ ਦਿੱਤੇ ਸੀ, ਲੇਕਿਨ ਹੁਣ ਜਿਹੜੀ ਹੈ ਇਸ ਮਹਿਲਾ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦੀ ਕੁੱਟਮਾਰ ਨਹੀਂ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਗਿਆ ਬਜ਼ੁਰਗ ਮਹਿਲਾ ਦੇ ਵੱਲੋਂ ਕਿ ਉਸਦਾ ਪੁੱਤ ਜਿਹੜਾ ਆ ਟੈਨਸ਼ਨ ਦੇ ਵਿੱਚ ਰਹਿੰਦਾ ਹੈ, ਇਸੇ ਕਰਕੇ ਜਿਹੜਾ ਉਸ ਦੇ ਵੱਲੋਂ ਕਿਹਾ ਗਿਆ ਕਿ ਉਸਦੇ ਪੁੱਤ ਨੇ ਉਸਦੀ ਕੁੱਟਮਾਰ ਨਹੀਂ ਕੀਤੀ, ਨਾ ਹੀ ਪੈਸੇ ਮੰਗੇ, ਸਗੋਂ ਖੁਦ ਜਿਹੜੀ ਆ ਡਿੱਗ ਗਈ, ਜਿਸ ਕਰਕੇ ਉਸਨੂੰ ਸੱਟਾਂ ਲੱਗੀਆਂ ਨੇ। ਇੱਕ ਵਾਰ ਪੂਰਾ ਮਾਮਲਾ ਸੁਣਾਉਂਦੇ ਆ ਤੁਹਾਨੂੰ ਕਿ ਆਖਿਰਕਾਰ ਇਸ ਬਜ਼ੁਰਗ ਮਹਿਲਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਪੁਲਿਸ ਦਾ ਇਸ ਬਾਬਤ ਕੀ ਕਹਿਣਾ ਹੈ।
ਕੀ ਨਾਮ ਕੀ ਹੈ ਤੁਹਾਡਾ?
ਅਰਜਿੰਦਰ ਕੌਰ।
ਅਭੀ ਵੀ ਹੋਇਆ ਕੀ ਹੈ?
ਹੋਇਆ ਕੁਛ ਨਹੀਂ ਜੀ, ਮੇਰਾ ਬੇਟਾ ਉਹ ਅਪਸੈਟ ਰਹਿੰਦਾ।
ਜੀ।
ਚਾਰ ਕਿੱਲੇ ਸੀ ਮੇਰੀ ਜ਼ਮੀਨ ਉੱਤੇ ਫਰੀਦਕੋਟ ਤਲਵੰਡੀ।
ਤੁਸੀਂ ਰੋਣਾ ਨਹੀਂ।
ਤੇ ਮੈਂ ਪੜ੍ਹਾਈ ਉਹ ਦਸ ਪੜ੍ਹੀ ਜੀ, ਮੈਂ ਨਰਸਿੰਗ ਦੀ ਟ੍ਰੇਨਿੰਗ ਕਰਾਈ ਤਿੰਨ ਲੱਖ ਲਾ ਕੇ। ਇਹ ਐਸ ਐਲ ਏ ਸੀਗਾ ਇੱਥੇ ਸਕੂਲ 'ਚ, ਗਰਲ ਸਕੂਲ 'ਚ।
ਅੱਛਾ ਜੀ।
ਤੇ ਮੈਂ ਇਹਨੂੰ ਰਿਟਾਇਰਮੈਂਟ ਦਵਾ ਕੇ ਬਾਹਰ ਲੈ ਗਈ, ਕਿ ਹੁਣ ਦੋਨੇ ਬੱਚੇ ਮੇਰੇ ਬਾਹਰ ਨੇ, ਮੁੰਡਾ ਤੇ ਕੁੜੀ ਛੋਟੇ ਤੋਂ, ਇਹ ਵੱਡਾ ਸਾਰਿਆਂ ਤੋਂ। ਜਿੰਦਰ ਕੌਰ ਘਰ ਬਾਥਰੂਮ 'ਚ ਅਹ, ਵੜੀ ਸੀ, ਮੇਰੀ ਸੋਟੀ ਸਲਿੱਪ ਕਰ ਗਈ, ਜਿਹਦੇ ਨਾਲ ਮੈਂ ਡਿੱਗ ਗਈ, ਮੇਰੇ ਮੇਰਾ ਪੱਟ ਟੁੱਟ ਗਿਆ। ਤੇ ਇਹ ਮੇਰੇ ਬੇਟੇ ਦਾ ਕੋਈ ਕਸੂਰ ਨਹੀਂ, ਨਾ ਹੀ ਕੋਈ ਉਹ ਨਸ਼ੇ ਕਰਦਾ, ਕੋਈ ਨਸ਼ਾ ਨਹੀਂ ਉਹ ਕਰਦਾ। ਉਹ ਤਾਂ ਮੈਂਟਲੀ ਅਪਸੈਟ ਆ ਥੋੜ੍ਹਾ ਜਿਹਾ ਹੋਇਆ ਮੈਂ ਘਰੇਲੂ ਜਾਇਦਾਦ ਕਰਕੇ, ਕੋਠੀ ਕਰਕੇ। I don't know, ਮੈਨੂੰ ਨਹੀਂ ਕੁਛ ਵੀ ਪਤਾ ਵੀ ਕੀ ਉਹ ਨਹੀਂ।
ਕੀ ਮਾਮਲਾ ਹੈ ਔਰਤ ਦੀ ਜਿਹੜੀ ਆਪਾਂ ਤੇ ਬੇਟੇ ਨੂੰ ਕੁੱਟਮਾਰ ਕੀਤੀ?
ਇੱਕ ਨਿਊਜ਼ ਆਈਟਮ ਸੀ ਜਿਹੜੀ ਕਾਫੀ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇਹ ਇੱਕ ਮੈਂਸ਼ਨ ਕੀਤਾ ਗਿਆ ਸੀ ਕਿ ਇੱਕ ਬਜ਼ੁਰਗ ਦੀ ਹੈ, ਉਹ- ਉਹਦੇ ਬੇਟੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਕੋਈ ਨਸ਼ੇ ਵੀ ਉਹਦਾ ਲੜਕਾ ਨਸ਼ੇ ਕਰਦਾ ਤੇ ਨਸ਼ੇ ਸੰਬੰਧੀ ਉਹ ਪੈਸੇ ਮੰਗਦਾ ਸੀਗਾ ਤੇ ਮਾਤਾ ਨੇ ਪੈਸੇ ਨਹੀਂ ਦਿੱਤੇ ਤੇ ਇਸ ਕਰਕੇ ਉਹਦੀ ਕੁੱਟਮਾਰ ਕੀਤੀ ਗਈ। ਇਸ ਸੰਬੰਧੀ ਕੁਝ ਮੀਡੀਆ ਵੱਖ-ਵੱਖ ਖਬਰਾਂ ਵਾਇਰਲ ਹੋ ਰਹੀਆਂ ਸੀ। ਜਦੋਂ ਹੀ ਇਹ ਜਿੱਦਾਂ ਹੀ ਥਾਣਾ ਥਰਮਲ ਦੇ ਧਿਆਨ ਦੇ ਵਿੱਚ ਆਇਆ ਜੀ, ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਪੁਲਿਸ ਨੇ ਇਮੀਡੀਏਟਲੀ ਹਸਪੀਟਲ ਜਾ ਕੇ ਉਹ ਜਿਹੜੀ ਮਾਤਾ ਜੀ ਨੂੰ ਮਿਲੇ। ਉਹਨਾਂ ਦਾ ਨਾਮ ਹੈਗਾ ਰਜਿੰਦਰ ਕੌਰ ਆ, ਪਤਨੀ ਲੇਟ ਗੁਰਬਚਨ ਸਿੰਘ ਹੈ ਜੀ। ਉਹਨਾਂ ਦੀ ਕਰੀਬ ਅੱਸੀ ਸਾਲ ਉਮਰ ਆ, ਉਹ ਰਿਟਾਇਰਡ ਟੀਚਰ ਨੇ। ਤਾਂ ਜਦੋਂ ਮਾਤਾ ਜੀ ਨੂੰ ਇਸ ਬਾਰੇ ਸਾਰਾ ਪੁੱਛਿਆ ਗਿਆ ਤਾਂ ਕੀ ਤਾਂ ਮਾਤਾ ਜੀ ਨੇ ਇਹ ਗੱਲ ਦੱਸੀ ਸੀਗੀ ਕਿ ਉਹਨਾਂ ਦੀ ਏਜ ਜ਼ਿਆਦਾ ਆ, ਤਾਂ ਉਹ ਉਹ ਆਪਣੇ ਜਿਵੇਂ ਸਲਿੱਪ ਹੋਣ ਕਰਕੇ ਉਹ ਉਹ ਡਿੱਗ ਪਏ ਸੀ, ਡਿੱਗਣ ਕਰਕੇ ਉਹਨਾਂ ਦੀ ਲੱਤ ਤੇ ਇੰਜਰੀ ਫ੍ਰੈਕਚਰ ਆਇਆ ਹੈਗਾ।
ਉਹਨਾਂ ਨੇ ਇਹ ਵੀ ਮਾਤਾ ਜੀ ਨੇ ਦੱਸਿਆ ਸੀਗਾ ਕਿ ਉਹਨਾਂ ਦਾ ਬੇਟੇ ਦਾ ਕੋਈ ਨਸ਼ੇ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਦਾ ਬੇਟਾ ਜਿਹੜਾ ਥੋੜਾ ਜਿਹਾ ਮੈਂਟਲੀ ਅਪਸੈਟ ਰਹਿੰਦਾ ਹੈਗਾ, ਕੋਈ ਕੁਝ ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਵੀ ਹੈ, ਕੁਝ ਉਹ ਘਰ ਦੇ ਡਿਸਪਿਊਟ ਬਾਰੇ ਵੀ ਆਪਣੇ ਮਕਾਨ ਦੇ ਕੁਝ ਲਈ ਕੁਝ ਦੱਸ ਰਹੇ ਸੀਗੇ। ਤਾਂ ਜੋ ਅ, ਮੁੱਢਲੀ ਪੜਤਾਲ ਤੇ ਸਾਰੀ ਚੀਜ਼ ਸਾਹਮਣੇ ਆਈ ਹੈਗੀ ਹੈ ਕਿ ਇਹ ਨਸ਼ੇ ਦਾ ਕੋਈ ਲੈਣਾ ਦੇਣਾ ਨਹੀਂ ਹੈ। ਮਾਤਾ ਜੀ ਬਿਲਕੁਲ ਉਹ ਸਲਿੱਪ ਕਰਕੇ ਡਿੱਗੇ ਸੀਗੇ, ਜਿਸ ਸੰਬੰਧੀ ਉਹਨਾਂ ਨੇ ਆਪਣਾ ਬਿਆਨ ਵੀ ਸਾਨੂੰ ਲਿਖਾਇਆ ਹੈਗਾ ਕਿ ਮੈਂ ਸਲਿੱਪ ਕਰਕੇ ਡਿੱਗੀ ਹਾਂ ਤੇ ਮੇਰਾ ਅ, ਸਾਡਾ ਚਲੋ ਬੱਚਾ, ਮੇਰਾ ਬੇਟਾ ਪਰੇਸ਼ਾਨ ਰਹਿੰਦਾ ਹੈਗਾ, ਪਰ ਇਸ ਤਰੀਕੇ ਦੇ ਨਸ਼ੇ ਦਾ ਕੋਈ ਲੈਣਾ ਦੇਣਾ ਨਹੀਂ। ਤਾਂ ਸਾ- ਉਹ ਥਾਣਾ ਥਰਮਲ ਦੇ ਏਰੀਏ ਦੇ ਰਹਿਣ ਵਾਲੇ ਨੇ ਜੀ, ਐਨਐਫਐਲ ਦੇ ਅ, ਕੋਠੇ ਅਮਰਪੁਰਾ ਉੱਥੋਂ ਦੇ ਰਹਿਣ ਵਾਲੇ ਹੈਗੇ ਨੇ।
ਏਰੀਆ ਕਿਹੜੇ ਜੀ?
ਤੇ ਮੇਰੀ ਸਾਡੀ ਪੁਲਿਸ ਵੱਲੋਂ ਵੀ ਮੀਡੀਆ ਰਾਹੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਹੈ ਕਿ ਇੱਕ ਤਾਂ ਇਸ ਤਰੀਕੇ ਦੀਆਂ ਅਗਰ ਕੋਈ ਅਫਵਾਹ, ਕੋਈ ਗੱਲਬਾਤ ਆਉਂਦੀ ਹੈ ਤਾਂ ਉਹਨੂੰ ਵੈਰੀਫਾਈ ਕਰ ਲੈਣਾ ਚਾਹੀਦਾ ਹੈ ਜੀ, ਤੇ ਇਸ ਤਰੀਕੇ ਦੀ ਕਿਸੇ ਵੀ ਕਿਸਮ ਦੀ ਫੇਕ ਅਫਵਾਹ ਤੋਂ ਬਚਿਆ ਜਾਵੇ।